ਚਾਰ ਚਾਰ ਲੇੜੀ ਮੇਰੇ ਨਾਲ ਖੜੀਆਂ ਲੜਕੀਆਂ ਕਿਹੜੀਆਂ ਨੇ ਲੇੜੀਆਂ ਜਿਹੜੀ ਡਾਕਟਰ ਤੇ ਛੱਡੀ ਹੋਵੇ ਤੂੰ ਬੋਲਿਆ ਬਤਮੀਜ਼ਾ ਤੂੰ ਆਣ ਕੇ ਗੱਲ ਕਰ ਜੇ ਤੂੰ ਮਾਂ ਦਾ ਦੁੱਧ ਪੀਤਾ ਤੂੰ ਪਿਓ ਦਾ ਆ ਤਾਂ ਤੂੰ ਸਾਹਮਣੇ ਆ ਤੂੰ ਕਹਿੰਦਾ ਮੈਂ ਪੰਜਾਬ ਦੀ ਰਾਖੀ ਕਰਨੀ ਤੂੰ ਤਾਂ ਇੱਕ ਲੇੜੀ ਦੇ ਅੱਗੇ ਨਹੀਂ ਆ ਸਕਦਾ ਤੇਰਾ ਨੂਤਰ ਨਿਕਲ ਜਾਗਾ ਸਿਰਸੂ ਨਿਕਲ ਜਾਗਾ ਸਾਡੇ ਸਾਹਮਣੇ ਆਣ ਤੇ ਤੂੰ ਤਾਂ ਲੇੜੀ ਦੇ ਅੱਗੇ ਨਹੀਂ ਆ ਸਕਦਾ ਸ਼ੇਰਾਂ ਦੇ ਅੱਗੇ ਆਉਣ ਦੀ ਔਕਾਤ ਤੇਰੀ ਹੈ ਨਹੀਂ ਨਾ ਜੇ ਤੂੰ ਬਾਣੇ ਦੀ ਗੱਲ ਕਰਦਾ ਨਾ ਆ ਨੀਲਾ ਬਾਣੇ ਦੀ ਤੇ ਗੋਣੇ ਨੂੰ ਗਦਨਾਮ ਕਰਦੇ ਆ ਉਹ ਗਦਨਾਮ ਕਰਨ ਵਾਲਾ ਨਾ ਕੋਈ ਜੰਮਿਆ ਤੇ ਨਾ ਜੰਮਣ ਦੇਣਾ ਜਿਨ੍ਹਾਂ ਨੇ ਮੱਥਾ ਲਾਇਆ ਗੁਰੂ ਸਾਹਿਬ ਨਾਲ ਘਰਾਂ ਦੇ ਵਿੱਚ ਘਾਉ ਦੇ ਵਿੱਚ ਜਿੱਦਾਂ ਤੇਰੇ ਅਗਣਾ ਆਉਣ ਵਾਲੇ ਸਮੇਂ 'ਚ ਤੇਰਾ ਹਜਰ ਕੀ ਹੁੰਦਾ ਤੂੰ ਬਾਣੇ ਦੇ ਲੈਕ ਨਹੀਂ ਆ ਤੂੰ ਬਾਣਾ ਤਾਰ ਹਰਜੀਤਿਆ ਬੁੱਜਣਾ ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਆ ਸੰਗਤ ਜੀ ਇਹ ਜਿਹੜਾ ਅੱਜ ਬੜਾ ਦਰਦ ਕਰ ਰਿਹਾ ਨਾ ਇਹ ਅੱਜ ਤੋਂ ਕਸਮ ਆ ਪਹਿਲਾਂ ਮੈਂ ਉਹ ਤੁਹਾਨੂੰ ਸਪੈਸ਼ਲੀ ਇਹਦੀ ਰਿਪੋਰਟ ਜਿਹੜੀ ਆ ਗਿਆ ਆਪਣਾ ਵੀਡੀਓ ਬਣੀ ਹੈ ਕਹਿੰਦਾ ਕਿ ਮੈਂ ਧਰ ਪੰਜਾਬ ਦੀ ਧਰਤੀ ਦੇ ਜਨਮ ਲੈ ਕੇ ਮੈਨੂੰ ਸ਼ਰਮ ਆਉਂਦੀ ਆ ਹੈ ਤੇ ਅੱਜ ਤੂੰ ਦਰਦ ਕਰਦਾ ਸਾਨੂੰ ਤੇ ਇਹ ਨਹੀਂ ਪਤਾ ਲੱਗਦਾ ਤੂੰ ਹੈ ਕੌਣ ਆ ਤੂੰ ਕਹਿੰਦਾ ਵੀ ਮੈਰੋ ਦੀ ਭੈਣ ਭੱਜ ਗਈ ਆ ਜਿਹੜਾ ਇਹ ਮਤਲਬ ਰੋਂਦਾ ਫਿਰਦਾ ਸੀ ਉਹ ਤੁਹਾਨੂੰ ਵੀਡੀਓ ਚ ਰੋ ਰਿਹਾ ਸੀ ਕਿੰਨੂ ਇਹ ਤੇ ਰੋਂਦਾ ਨਹੀਂ ਪਤਾ ਦਰਦ ਤੇ ਚੀਕ ਦਾ ਹੀ ਅੰਮ੍ਰਿਤ ਦੇ ਅੱਖਾਂ ਚ ਪਾਣੀ ਛਿੜਕਿਆ